ਪੰਜਾਬ ਦੇ ਵਿੱਚ ਮੁੜ ਤੋਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਦੇ ਉੱਤੇ ਕਾਰਵਾਈ ਦੇਖਣ ਨੂੰ ਮਿਲੀ ਹੈ। ਤਾਂ ਵੱਡੀ ਖਬਰ ਹੈ ਜਿਹੜੀ ਕਿ ਉਹ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੇ ਸਾਬਕਾ aig ਅਤੇ ssp ਰਹਿ ਚੁੱਕੇ rashpal singh ਨੂੰ atf ਦੇ ਵੱਲੋਂ ਅੱਜ ਗ੍ਰਿਫਤਾਰ ਕੀਤਾ ਗਿਆ ਹੈ। 1 ਕਿਲੋ heroin ਦਾ ਮਾਮਲਾ ਉਹਨਾਂ ਦੇ ਵੱਲੋਂ amritsar ਰਹਿੰਦੇ ਇੱਕ ਵਿਅਕਤੀ ਦੇ ਉੱਤੇ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਕਤ ਵਿਅਕਤੀ ਦੇ ਵੱਲੋਂ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ ਤੇ ਵੱਖ-ਵੱਖ ਟੀਮਾਂ ਇਸ case ਦੇ ਉੱਤੇ ਕੰਮ ਕਰ ਰਹੀਆਂ ਸੀ, ਉੱਚ ਅਧਿਕਾਰੀ ਇਸ case ਦੇ ਉੱਤੇ ਕੰਮ ਕਰ ਰਹੇ ਸੀ। ਤਾਂ ਜਿਸ ਤੋਂ ਬਾਅਦ ਅੱਜ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ ਤੇ rashpal singh ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਕੀ ਪੂਰਾ ਮਾਮਲਾ ਹੈ, ਇਸ ਬਾਬਤ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ। 3 ਅਗਸਤ 2017 ਨੂੰ rashpal singh ਵੱਲੋਂ ਆਪਣੀ ਟੀਮ ਦੇ ਨਾਲ ਗੁਰਜੰਟ ਸਿੰਘ ਸੋਨੂ ਨਾਮਕ ਵਿਅਕਤੀ ਨੂੰ 1 ਕਿਲੋ heroin ਦੇ ਮਸਲੇ ਦੇ ਵਿੱਚ police ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ, ਪਰੰਤੂ ਉਸ ਨੂੰ ਛੱਡ ਕੇ ਬਲਵਿੰਦਰ ਸਿੰਘ ਨਾਮਕ ਵਿਅਕਤੀ ਦੇ ਉੱਤੇ police ਵੱਲੋਂ ਇਹ ਮਾਮਲਾ ਸਾਰਾ ਦਰਜ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਦੇ ਵੱਲੋਂ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਜਾਂਦਾ ਹੈ, high court ਦਾ ਸਹਾਰਾ ਲਿਆ ਜਾਂਦਾ ਹੈ ਤੇ ਉੱਚ ਅਧਿਕਾਰੀ ਮਾਣਯੋਗ ਅਦਾਲਤ ਦੇ ਵੱਲੋਂ ਇਸ case ਦੀ ਸਟੱਡੀ ਦੇ ਲਈ ਤੈਨਾਤ ਕੀਤੇ ਗਏ ਸੀ, ਜਿਸ ਤੋਂ ਬਾਅਦ ਅੱਜ ਇਸ ਵੱਡੀ ਕਾਰਵਾਈ ਨੂੰ ਉਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। police ਦੇ ਵੱਡੇ ਅਧਿਕਾਰੀ ਨੂੰ, ਜਿਹੜਾ ਕਿ rashpal singh, ਜੋ ਕਿ ਬਤੌਰ aig ਅਤੇ ssp ਸੇਵਾਵਾਂ ਨਿਭਾ ਚੁੱਕੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, rashpal singh 2 ਸਾਲ ਤੋਂ ਜਿਹੜੇ ਕਿ ਸੇਵਾ ਮੁਕਤ ਹੋ ਚੁੱਕੇ ਨੇ, ਭਾਵ ਉਹ ਰਿਟਾਇਰ ਹੋ ਚੁੱਕੇ ਨੇ ਤੇ ਅੱਜ ਉਹਨਾਂ ਤੇ ਇਸ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਬਾਕੀ ਕੀ ਕੁਝ ਹੋਰ ਖੁਲਾਸੇ ਇਸ case ਦੇ ਵਿੱਚ ਹੁੰਦੇ ਨੇ, ਇਹ ਵੀ ਦੇਖਣਯੋਗ ਹੋਵੇਗਾ ਤੇ ਕਿਸ-ਕਿਸ ਦੇ ਨਾਲ ਇਸ ਦੀਆਂ ਕੜੀਆਂ ਜੁੜਦੀਆਂ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.